ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਇੱਕ ਗਜ਼ਲ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਮੇਰੀਆਂ ਗਲਤੀਆਂ ਸਮੇਤ ਮੈਨੂੰ ਪ੍ਰਵਾਨ ਕਰਨਾ ਜੀ। ਇਹ ਗਜ਼ਲ ਤੀਹ ਨੌ ਦੋ ਹਜ਼ਾਰ ਗਿਆਰਾਂ ਨੂੰ ਲਿਖੀ ਗਈ ਸੀ ਅਤੇ ਫਿਰ ਬਾਅਦ ਦੇ ਵਿੱਚ ਡਾਇਰੀ ਦੇ ਵਿੱਚ ਉਤਾਰੀ ਗਈ ਹੈ, ਜਿਹਦੇ ਵਿੱਚ ਬਹੁਤ ਗਲਤੀਆਂ ਨੇ ਹਜੇ ਵੀ, ਅਤੇ ਉਮੀਦ ਹੈ ਮੈਂ ਇਹਨਾਂ ਦੇ ਵਿੱਚ ਸੁਧਾਰ ਕਰਕੇ ਹੋਰ ਅੱਛਾ ਕਰ ਸਕਾਂਗਾ। ਅਤੇ ਆਓ ਆਪਾਂ ਕਵਿਤਾ ਪੜ੍ਹਦੇ ਹਾਂ। ਕੱਟੀ ਹੈ ਧੁੱਪਾਂ ਸੰਗ ਵੀ, ਤੇਹਾਂ ਸੰਗ ਵੀ ਨਿਭਾਈ ਹੈ। ਕੱਟੀ ਹੈ ਧੁੱਪਾਂ ਸੰਗ ਵੀ, ਤੇਹਾਂ ਸੰਗ ਵੀ ਨਿਭਾਈ ਹੈ। ਖੁਦਾਵੰਦੋ ਇਸ਼ਕ ਨੇ ਇੰਜ ਵੀ ਉਮਰ ਬਿਤਾਈ ਹੈ। ਖੁਦਾਵੰਦੋ ਇਸ਼ਕ ਨੇ ਇੰਜ ਵੀ ਉਮਰ ਬਿਤਾਈ ਹੈ। ਕੱਟੀ ਹੈ ਧੁੱਪਾਂ ਸੰਗ ਵੀ, ਤੇਹਾਂ ਸੰਗ ਵੀ ਨਿਭਾਈ ਹੈ। ਖੋਹ ਲਿਆ ਜੇ ਜ਼ਮਾਨੇ ਨੇ ਮੇਰਾ ਰੁਤਬਾ ਤਾਂ ਕੀ, ਖੋਹ ਲਿਆ ਜ਼ਮਾਨੇ ਜੇ ਮੇਰਾ ਰੁਤਬਾ ਤਾਂ ਕੀ, ਸੁੱਚੇ ਇਸ਼ਕ ਦੀ ਮੋਹਰ ਮੈਂ ਤਾਂ ਜ਼ਬਤ 'ਤੇ ਲਗਾਈ ਹੈ। ਖੋਹ ਲਿਆ ਜ਼ਮਾਨੇ ਜੇ ਮੇਰਾ ਰੁਤਬਾ ਤਾਂ ਕੀ, ਸੁੱਚੇ ਇਸ਼ਕ ਦੀ ਮੋਹਰ ਮੈਂ ਜ਼ਬਤ 'ਤੇ ਲਗਾਈ ਹੈ। ਮੁਹੱਬਤ ਨਾਂ ਦੀ ਸੱਧਰ ਬੇਦਾਗ ਹੈ ਸ਼ਦਾਈ ਹੈ, ਆਪਣੇ ਆਪ 'ਚ ਸਿਮਟੀ ਹੋਈ ਇੱਕ ਤਨਹਾਈ ਹੈ। ਕਣੀਆਂ ਬਰਸਾਤ ਦੀਆਂ ਉਹਨੂੰ ਕਦ ਰਾਸ ਆਈਆਂ, ਕਣੀਆਂ ਬਰਸਾਤ ਦੀਆਂ ਉਹਨੂੰ ਕਦ ਰਾਸ ਆਈਆਂ, ਉਹਨੇ ਤਾਂ ਜਦ ਹੰਢਾਈ ਧੁੱਪ ਹੀ ਹੰਢਾਈ ਹੈ। ਜੀ ਉੱਠਿਆ ਏ ਕੋਈ ਦੀਵਾ ਫਿਰ ਯਾਦ ਦਾ, ਮੇਰੀ ਕਾਵਕਤਾ ਦਰ ਮੂਹਰੇ ਇੱਕ ਤਾਰ ਆਈ ਹੈ। ਕਣੀਆਂ ਬਰਸਾਤ ਦੀਆਂ ਉਹਨੂੰ ਕਦ ਰਾਸ ਆਈਆਂ, ਉਹਨੇ ਤਾਂ ਜਦ ਹੰਢਾਈ ਧੁੱਪ ਹੀ ਹੰਢਾਈ ਹੈ। ਜੀ ਉੱਠਿਆ ਏ ਕੋਈ ਦੀਵਾ ਫਿਰ ਯਾਦ ਦਾ, ਮੇਰੀ ਕਾਵਕਤਾ ਦਰ ਮੂਹਰੇ ਇੱਕ ਯਾਦ ਆਈ ਹੈ। ਕਿਉਂ ਇਸ ਅਗਨੀ ਨੂੰ ਰੱਜ ਹੀ ਆਉਂਦਾ ਨਹੀਂ ਯਾਰੋ, ਕਿਉਂ ਇਸ ਅਗਨੀ ਨੂੰ ਰੱਜ ਹੀ ਨਹੀਂ ਰੱਜ ਹੀ ਆਉਂਦਾ ਨਹੀਂ, ਜਿਸ ਵਿੱਚ ਹਰ ਰਿਸ਼ਤੇ ਦੀ ਭੇਂਟ ਮੈਂ ਚੜ੍ਹਾਈ ਹੈ। ਕੱਟੀ ਹੈ ਧੁੱਪਾਂ ਸੰਗ ਵੀ, ਤੇਹਾਂ ਸੰਗ ਵੀ ਨਿਭਾਈ ਹੈ। ਖੁਦਾਵੰਦੋ ਇਸ਼ਕ ਨੇ ਇੰਜ ਵੀ ਉਮਰ ਬਿਤਾਈ ਹੈ। ਧੰਨਵਾਦ ਜੀ।